ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਦਾਰਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਸੰਤ ਸੰਗ ਜਾਗੀ।
ਮਾਈ ਪਦ ਤੇ ਵਿਸਰਾਮ ਹੈ।
ਪ੍ਰਿਅ ਰੰਗ ਦੇਖੈ ਜਪਤੀ ਨਾਮ ਨਿਧਾਨੀ।
ਇਹ ਪ੍ਰਿਆ ਰੰਗ ਦਿਖੈ, ਇੱਥੇ ਵਿਸਰਾਮ, ਜਪਤੀ ਨਾਮ ਨਿਧਾਨੀ।
ਰਹਾਉ। ਦਰਸ਼ਨ ਪਿਆਸ ਲੋਚਨ ਤਾਰ ਲਾਗੀ, ਬਿਸਰੀ ਤਿਆਸ ਬਿਡਾਨੀ।
ਬਿਸਰੀ ਪਦ ਤੇ ਵਿਸਰਾਮ ਲਾਉਣਾ ਹੈ। ਬਿਸਰੀ ਤਿਆਸ ਬਿਡਾਨੀ।
ਅਬ ਗੁਰ ਪਾਇਓ ਹੈ ਸਹਿਜ ਸੁਖਦਾਇਕ।
ਹਾਂਜੀ, ਸੁਖਦਾਇਕ ਤੇ ਵਿਸਰਾਮ। ਆਬ ਗੁਰ ਪਾਇਓ ਹੈ ਸਹਿਜ ਸੁਖਦਾਇਕ।
ਦਰਸ਼ਨ ਪੇਖਤ ਮਨ ਲਪਟਾਨੀ, ਦੇਖ ਦਮੋਦਰ ਰਹਸ ਮਨ ਉਪਜਿਓ।
ਰਹਿਸ ਪੋਲਾ ਹੀ ਬੋਲਣਾ ਹੈ।
ਨਾਨਕ ਪ੍ਰਿਅ ਅੰਮ੍ਰਿਤ ਬਾਣੀ।
ਕੇਦਾਰਾ ਮਹੱਲਾ ਪੰਜਵਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਦੀਨ ਬਿਨਾਉ ਸੁਨ ਦਇਆਲ। ਦੀਨ ਬਿਨਾਉ, ਇੱਥੇ ਵਿਸਰਾਮ ਲਾਉਣਾ ਹੈ। ਸੁਨ ਦਇਆਲ। ਪੰਚ ਦਾਸ ਤੀਨ ਦੋਖ, ਪੰਚ ਦਾਸ ਤੀਨ ਦੋਖੀ, ਏਕ ਮਨ ਅਨਾਥ ਨਾਥ। ਪੰਚ ਦਾਸ ਤੀਨ ਦੋਖੀ, ਇੱਥੇ ਵਿਸਰਾਮ ਹੈ। ਏਕ ਮਨ ਅਨਾਥ ਨਾਥ। ਰਾਖ ਹੋ ਕਿਰਪਾਲ। ਰਹਾਉ। ਅਨਿਕ ਜਤਨ ਗਵਨ ਕਰੋ, ਖਾਟ ਕਰਮ ਜੁਗਤ ਧਿਆਨ ਧਰੋ। ਖਾਟ ਕਰਮ ਜੁਗਤ, ਇੱਥੇ ਵਿਸਰਾਮ ਲਾਉਣਾ ਹੈ। ਧਿਆਨ ਧਰੋ, ਇਹ ਧਰੋ ਕਰਾਓ ਇਸ ਤਰ੍ਹਾਂ ਬੋਲਣਾ, ਧਰੋ ਕਰੋ ਨਹੀਂ ਕਹਿਣਾ। ਉਪਾਵ ਸਗਲ ਕਰ ਹਾਰਿਓ, ਨਹਿ ਨਹਿ ਹੁਟਹਿ ਬਿਕਰਾਲ। ਉਪਾਵ ਸਗਲ ਕਰ, ਇੱਥੇ ਠਮਕ, ਹਾਰਿਓ, ਇੱਥੇ ਵਿਸਰਾਮ ਹੈ। ਨਹਿ ਨਹਿ ਹੁਟਹਿ ਬਿਕਰਾਲ। ਸਰਨ ਬੰਦਨ ਕਰੁਣਾਪਤੀ ਭਵ ਹਰਣ, ਹਰ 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 ਹਰੇ। ਭਵ ਹਰਣ, ਇੱਥੇ ਵਿਸਰਾਮ। ਹਰ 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 ਹਰੇ। ਏਕ ਤੂ ਹੀ ਦੀਨ ਦਇਆਲ, ਪ੍ਰਭ ਚਰਨ ਨਾਨਕ ਆਸਰੋ। ਉਧਰੇ ਭਰਮ ਮੋਹ ਸਾਗਰ।
ਉਧਰੇ ਭ੍ਰਮ ਮੋਹ ਸਾਗਰ ਲਗ ਸੰਤਨਾ ਪਾਗ ਪਾਲ, ਪਗਪਾਲ ਇਕੱਠਾ ਨਹੀਂ ਕਹਿ ਦੇਣਾ, ਪਾਗ ਪਾਲ।
ਕੇਦਾਰਾ ਮਹੱਲਾ ਪੰਜਵਾ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਰਣੀ ਆਇਓ ਨਾਥ ਨਿਧਾਨ, ਨਾਮ ਪ੍ਰੀਤ ਲਾਗੀ ਮਨ ਭੀਤਰ, ਮਗਨ ਕਉ ਹਰ ਦਾਨ। ਰਹਾਉ। ਸੁਖਦਾਈ ਪੂਰਨ ਪਰਮੇਸ਼ਰ, ਕਰ ਕਿਰਪਾ ਰਖਹੁ ਮਾਨ। ਦੇਹੁ ਪ੍ਰੀਤ ਸਾਧੂ ਸੰਗ ਸੁਆਮੀ, ਹਰ ਗੁਣ ਰਸਨ ਬਖਾਨ। ਗੋਪਾਲ ਦਇਆਲ ਗੋਬਿੰਦ ਦਮੋਦਰ, ਨਿਰਮਲ ਕਥਾ ਗਿਆਨ। ਨਾਨਕ ਕਉ ਹਰ ਕੈ ਰੰਗ ਰਾਗਹੁ, ਚਰਨ ਕਮਲ ਸੰਗ ਧਿਆਨ।
ਕੇਦਾਰਾ ਮਹੱਲਾ ਪੰਜਵਾ। ਹਰ ਕੇ ਦਰਸ਼ਨ ਕੋ ਮਨ ਚਾਉ।
ਕੋ ਪਦ ਤੇ ਵਿਸਰਾਮ ਹੈ।
ਕਰ ਕਿਰਪਾ ਸਤ ਸੰਗ ਮਿਲਾਵਹੁ।
ਮਿਲਾਵਹੁ।
ਮਿਲਾਵਹੁ ਤੁਮ ਦੇਵਹੁ ਆਪਣੋ ਨਾਉ। ਰਹਾਉ। ਕਰੋ ਸੇਵਾ ਸਤ ਪੁਰਖ ਪਿਆਰੇ, ਜਤ ਸੁਣੀਐ ਤਤ ਮਨ ਰਹਿ
ਦਹਿਸਾਉ।
ਰਹਿਸਾਉ।
ਕਰੋ ਸੇਵਾ, ਇੱਥੇ ਠਮਕ, ਸਤਪੁਰਖ ਪਿਆਰੇ, ਇੱਥੇ ਵਿਸਰਾਮ ਹੈ। ਸਤਪੁਰਖ ਸੰਬੰਧਕ ਪਾਠ ਹੈ। ਜਾਤ ਸੁਣੀਐ ਤਤ ਮਨ ਰਹਿਸਾਉ। ਤਤ ਇੱਥੇ ਪੋਲਾ ਬੰਨਾ, ਤਤ ਤਤ ਨਹੀਂ ਕਹਿਣਾ।
ਵਾਰੀ ਫੇਰੀ ਸਦਾ ਕਮਾਈ, ਕਵਣ ਅਨੂਪ ਤੇਰੋ ਠਾਉ। ਸਰਬ ਪ੍ਰਤਪਾਲਹਿ ਸਗਲ ਸਮਾਲਹਿ, ਸਗਲਿਆ ਤੇਰੀ ਛਾਉ। ਨਾਨਕ ਕੇ ਪ੍ਰਭ ਪੁਰਖ ਬਿਧਾਤੇ, ਘਾਟ ਘਾਟ ਤੁਝਹਿ ਦਿਖਾਉ।
ਕੇਦਾਰਾ ਮਹੱਲਾ ਪੰਜਵਾ। ਪਿਰੈ ਕੀ ਪ੍ਰੀਤ ਪਿਆਰੀ।
ਹਾਂ, ਪ੍ਰਿਆ, ਪ੍ਰਿਆ ਨਹੀਂ ਕਹਿਣਾ, ਪ੍ਰਿਆ, ਪ੍ਰਿਆ ਕੀ ਪ੍ਰੀਤ ਪਿਆਰੀ।
ਮਗਨ ਮਨੈ ਮਹਿ ਚਿਤਵ ਆਸਾ।
ਮਗਨ ਮਨੈ ਮਹਿ ਚਿਤਵੋ ਆਸਾ।
ਨੈਨਹੁ ਤਾਰ ਤੁਹਾਰੀ। ਰਹਾਉ। ਓਏ ਦਿਨ ਪਹਿਰ ਮੂਰਤ ਪਲ ਕੈਸੇ।
ਓਏ ਦਿਨ ਪਹਿਰ ਮੂਰਤ ਪਲ ਕੈਸੇ, ਇੱਥੇ ਵਿਸਰਾਮ।
ਓਏ ਪਲ ਘਰੀ ਕਿਹਾ ਕਿਹਾਰੀ।
ਓਏ ਪਲ ਘਰੀ ਤਿਹਾਰੀ।
ਖੂਲੇ ਕਪਟ ਧਪਟ ਬੋਝ ਤ੍ਰਿਸ਼ਨਾ।
ਹਾਂ, ਖੂਲੇ ਕਪਟ ਧਪਟ ਬੁਝ ਤ੍ਰਿਸ਼ਨਾ।
ਜੀਵੋ ਪੇਖ ਦਰਸਾਰੀ। ਕੌਣ ਸੋ ਜਤਨ ਉਪਾਉ ਕਿਨੇਹਾ, ਸੇਵਾ ਕੌਣ ਵਿਚਾਰੀ। ਮਾਨ ਅਭਿਮਾਨ ਮੋਹ ਤਾਜ ਨਾਨਕ।
ਮਾਨ ਅਭਿਮਾਨ ਮੋਹ ਮੋਹ ਤਜ ਨਾਨਕ।
ਸੰਤਹਿ ਸੰਗ ਉਧਾਰੀ।
ਕੇਦਾਰਾ ਮਹੱਲਾ ਪੰਜਵਾ। ਹਰ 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 ਗੁਣ ਗਾਵਹੁ, ਕਰਹੁ ਕਿਰਪਾ ਗੋਪਾਲ ਗੋਬਿੰਦੇ, ਆਪਣਾ ਨਾਮ ਜਪਾਵਹੁ। ਰਹਾਉ। ਕਾਢ ਲਿਏ ਪ੍ਰਭ ਆਨ ਬਿਖੈ ਤੇ, ਸਾਧ ਸੰਗ ਮਨ ਲਾਵਹੁ। ਭ੍ਰਮ ਭਉ ਮੋਹ ਕਟਿਓ ਗੁਰ ਬਚਨੀ, ਆਪਣਾ ਦਰਸ ਦਿਖਾਵਹੁ। ਸਭ ਕੀ ਰੇਨ ਹੋਏ ਮਨ ਮੇਰਾ, ਅਹੰਗ ਬੁੱਧ ਤਜਾਵਹੁ। ਸਭ ਕੀ ਰੇਨ ਹੋਏ ਮਨ ਮੇਰਾ, ਇੱਥੇ ਵਿਸਰਾਮ। ਅਹੰਗ ਬੁੱਧ ਤਜਾਵਹੁ। ਆਪਣੀ ਭਗਤ ਦੇਹ ਦਇਆਲਾ, ਵੱਡ ਭਾਗੀ ਨਾਨਕ ਹਰ ਪਾਵਹੁ।
ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ, ਤਜ ਗੋਪਾਲ ਆਨ ਰੰਗ ਰਾਚਤ।
ਰਾਚਤ।
ਤਜ ਗੋਪਾਲ ਆਨ ਰੰਗ ਰਾਚਤ, ਮਿਥਿਆ ਪਹਿਰਤ ਖਾਤ। ਰਹਾਉ। ਧਨ ਜੋਬਨ ਸੰਪੈ ਸੁਖ ਭੁਗਵੈ, ਸੰਗ ਨਾ ਨਿਭਤ ਮਾਤ। ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ।
ਹਾਂ, ਮ੍ਰਿਗ ਤ੍ਰਿਸ਼ਨਾ ਦੇਖ, ਇੱਥੇ ਠਮਕ, ਰਚਿਓ ਬਾਬਰ।
ਦਰੁਮ ਛਾਇਆ ਰੰਗ ਰਾਤ। ਮਾਨ ਮੋਹ ਮਹਾ ਮਦ ਮੋਹਤ, ਕਾਮ ਕ੍ਰੋਧ ਕੈ ਖਾਤ। ਕਰ ਗਹਿ ਲੇਹ ਦਾਸ ਨਾਨਕ ਕਉ।
ਕਰ ਗਹਿ ਇਕੱਠਾ ਨਹੀਂ ਕਹਿਣਾ, ਕਰ ਹੱਥਾਂ ਦਾ। ਕਰ ਗਹਿ ਲੇਹੁ ਦਾਸ ਨਾਨਕ ਕਉ।
ਪ੍ਰਭ ਜੀ ਹੋਏ ਸਹਾਤ।
ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਕੋਇ ਨਾ ਚਾਲਸ ਸਾਥ।
ਕੋਈ ਨਾ ਚਾਲਸ ਸਾਥ।
ਦੀਨਾਨਾਥ ਕਰੁਣਾ ਪਤ ਸੁਆਮੀ, ਅਨਾਥਾ ਕੇ ਨਾਥ। ਰਹਾਉ। ਸੁਤ ਸੰਪਤ ਵਿਖਿਆ ਰਸ ਭੁਗਵਤ।
ਸੁਤ ਸੰਪਤ ਵਿਖਿਆ ਰਾਸ ਭੋਗਵਤ, ਦਰਮਿਆਨਾ ਬੋਲਣਾ।
ਨਹਿ ਨਿਬਹਤ ਜਮ ਕੈ ਪਾਥ।
ਨਹਿ ਨਹਿ ਨਿਭਤ ਜਾਮ ਕੈ ਪਾਥ।
ਨਾਮ ਨਿਧਾਨ ਗਾਉ ਗੁਣ ਗੋਬਿੰਦ।
ਗਾਉ ਗੁਣ ਗੋਬਿੰਦ।
ਉਦਰ ਸਾਗਰ ਕੇ ਖਾਤ, ਸਰਣ ਸਮਰੱਥ ਅਕਥ ਅਗੋਚਰ।
ਸਰਨ ਸਮਰੱਥ ਅਕਥ ਅਗੋਚਰ।
ਹਰ ਸਿਮਰਤ ਦੁਖ ਲਾਥ, ਨਾਨਕ ਦੀਨ ਧੂਰ ਜਨ ਬਾਂਛਤ, ਮਿਲੈ ਲਿਖਤ ਧੁਰ ਮਾਥ।
ਮਿਲੈ ਲਿਖਤ ਧੁਰ ਮਾਤ।
ਕੇਦਾਰਾ ਮਹੱਲਾ ਪੰਜਵਾ ਘਰ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਸਰਤ ਨਾਹਿ ਮਨ ਤੇ ਹਰੀ।
ਬਿਸਰਤ ਨਾਹਿ ਮਨ ਤੇ ਹਰੀ।
ਅਬ ਇਹ ਪ੍ਰੀਤ ਮਹਾ ਪ੍ਰਬਲ ਭਈ ਆਨ ਬਿਖੈ ਜਰੀ। ਰਹਾਉ। ਬੂੰਦ ਕਹਾ ਤਿਆਗ ਚਾਤ੍ਰਿਕ ਮੀਨ ਰਹਿਤ ਨਾ ਘਰੀ।
ਹਾਂ, ਬੂੰਦ ਕਹਾ ਤਿਆਗ ਚਾਤ੍ਰਿਕ, ਇੱਥੇ ਵਿਸਰਾਮ। ਮੀਨ ਰਹਿਤ ਨ ਕਰੀ।
ਗੁਣ ਗੋਪਾਲ ਉਚਾਰ ਰਸਨਾ ਟੇਵ ਏਹ ਪਰੀ। ਮਹਾਨਾਦ ਕੁਰੰਕ ਮੋਹਿਓ ਵੇਦ ਤੀਖਣ ਸਰੀ। ਪ੍ਰਭ ਚਰਨ ਕਮਲ ਰਸਾਲ ਨਾਨਕ ਗਾਠ ਬਾਧ ਧਰੀ।
ਗਾਠ ਬਾਧ ਧਰੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।